ਲਓ ਵੀ ਸੱਜਣੋ, ਜਿਹੜੇ ਭਰਾ ਸਵਾਰੀ ਵਾਲੀ ਘੋੜੀ, ਬਰੀਡਿੰਗ ਵਾਲੀ ਘੋੜੀ ਤੇ ਮਾਰਵਾੜੀ 'ਚ ਚੰਗੇ ਕਰੈਕਟਰਾਂ ਵਾਲੀ ਘੋੜੀ ਭਾਲਦੇ ਆ ਨਾ, ਤਾਂ ਉਹ ਆਹ ਘੋੜੀ ਦੇਖ ਲਓ। ਰੇਟ ਵੀ ਜਾਇਜ਼ ਆ, ਮੇਟ ਵੀ ਚੈਂਪੀਅਨ ਘੋੜੇ ਤੋਂ ਹੋਈ ਹੋਈ ਆ ਤੇ ਹਾਈਟ ਵੀ ਵਧੀਆ ਤੇ ਬਰੀਕੀ ਵੀ ਪੂਰੀ ਆ। ਕਹਿਣ ਦਾ ਮਤਲਬ ਵੀ ਜਿਹੜੇ ਮਾਰਵਾੜੀ 'ਚ ਆਪਾਂ ਕਰੈਕਟਰ ਭਾਲਦੇ ਆ, ਆਪਾਂ ਨੂੰ ਜਾਇਜ਼ ਰੇਟ 'ਚ ਮਿਲ ਜਾਣੇ ਆ। ਬਾਕੀ ਸਾਰੀ ਡਿਟੇਲ ਤੁਹਾਨੂੰ ਦਿੰਦੇ ਆ ਦੋਸਤੋ ਵੀਡੀਓ ਦੇ ਵਿੱਚ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਜਿਹੜੇ ਆਪਣੇ ਨਾਲ ਬਾਬਾ Jita Stud Farm YouTube channel ਤੇ ਜੁੜੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤੁਹਾਡੇ ਲਈ ਮਾਰਵਾੜੀ 'ਚ ਕੁਮੈਤ ਰੰਗ ਦੀ ਲਿਆਏ ਆ ਘੋੜੀ। ਮਾਰਕਿੰਗ ਵੱਲੋਂ ਵੀ ਪਰਫੈਕਟ ਆ, ਕਰੈਕਟਰ ਵਾਈਜ਼, ਬਰੀਕੀ ਵਾਈਜ਼, ਕੰਨ ਕੰਡੀਸ਼ਨ ਦੀ, ਲੈਂਥ ਵਾਈਜ਼ ਸਾਰੀ ਓਕੇ ਰਿਪੋਰਟ ਆ। ਸਾਰੀ ਡਿਟੇਲ ਹੀ ਦਵਾਂਗੇ। ਬਸ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਤਾਂ ਕਿ ਜਿੱਦਾਂ ਦਾ ਵੀ ਕੋਈ ਭਰਾ ਵੀਡੀਓ ਭਾਲਦਾ ਹੋਇਆ, ਵੀਡੀਓ ਲੱਭਦਾ ਹੋਇਆ ਇਦਾਂ ਦੇ ਜਾਨਵਰ ਦੀ, ਉਹ ਤਾਂ ਇਹ ਵੀਡੀਓ ਪਹੁੰਚ ਜੇ। ਤੇ ਚੈਨਲ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਵੀ ਜਾਇਜ਼ ਮੁੱਲ ਵਿੱਚ ਚੰਗਾ ਜਾਨਵਰ ਲੱਭਦੇ ਆ। ਤਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਪਹਿਲਾਂ ਆਪਾਂ ਘੋੜੀ ਦੀ ਡਿਟੇਲ ਦੇ ਦਿੱਤੀ ਤੁਹਾਨੂੰ। ਦੋਸਤੋ, ਜਿਵੇਂ ਤੁਸੀਂ ਦੇਖ ਹੀ ਲਿਆ, ਮਾਰਵਾੜੀ ਘੋੜੀ ਹੈ ਜੀ ਤੇ 4.5 ਸਾਲ ਦੀ ਉਮਰ ਹੈ ਜੀ। ਹੱਥਾਂ ਪੈਰਾਂ ਦੀ, ਵਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ, ਲੈਂਥ ਲੁੰਥ ਦੀ ਚੰਗੀ ਹੈ ਤੇ ਮੇਨ ਗੱਲ ਆ ਸਵਾਰੀ ਦੀ ਪਾਸ ਆ। ਤੋਰਾ ਤੂਰਾ ਬਹੁਤ ਚੰਗਾ। 60 ਇੰਚ ਹਾਈਟ ਹੈ ਜੀ, ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਆ। ਮਾਰਕੇ ਦੀ ਗੱਲ ਕਰੀ ਤਾਂ ਮੱਥੇ ਆ ਤੇ ਪਤਲਾ ਬਲੇਜ ਤੇ ਦੋ ਪੈਰ ਚਿੱਟੇ ਨੇ ਜੀ। ਹਾਈਟ 60 ਇੰਚ ਹੈ ਜੀ, ਕੰਨਾਂ ਕੁੰਨਾਂ ਦੀ ਚੰਗੀ ਆ ਤੇ ਤੋਰੇ ਤੂਰੇ ਦੀ ਬਹੁਤ ਚੰਗੀ ਆ। ਬਾਕੀ ਰੰਗ ਬਹੁਤ ਸੋਹਣਾ, ਕੁਮੈਤ ਪੱਕਾ ਰੰਗ ਤੁਸੀਂ ਦੇਖ ਸਕਦੇ ਹੋ, ਪਟਾ ਬਹੁਤ ਸੋਹਣਾ ਤੇ ਮਗਰਲੇ ਦੋ ਪੈਰ ਚਿੱਟੇ ਇਹਦੇ। ਗਰਦਨ ਗੁਰਦਨ ਲੰਮੀ ਬਹੁਤ ਆ, ਲੈਂਥ ਬਹੁਤ ਆ। ਮੇਟ ਹੋਈ ਨੂੰ ਇਹਨੂੰ 2 ਦਿਨ ਹੋਏ ਜੀ ਜੈਰਾਜ ਤੋਂ। ਜੈਰਾਜ ਦੇਵਰਾਜ ਰਾਣੀ ਦਾ ਬੱਚਾ, ਦਿਲਬਾਗ ਰਾਣੀ ਦਾ ਪੋਤਾ, DNA qualify ਆ, ਸਾਰਾ ਉਹਦਾ ਚੈਂਪੀਅਨ ਬਣਿਆ ਹੋਇਆ, ਪੇਪਰ ਸਾਰੇ ਬਣੇ ਹੋਏ ਆ। ਤੇ ਬਾਕੀ ਸਾਰੀ ਤੁਹਾਡੇ ਸਾਹਮਣੇ ਰਾਜੀ ਲਿੱਸੀ ਹੈ ਜਿਹੜੀ ਉਹ ਤੁਹਾਡੇ ਸਾਹਮਣੇ। ਹਾਈਟ 60 ਇੰਚ, ਤੋਰੇ ਤੂਰੇ ਦੀ ਬਹੁਤ ਚੰਗੀ। ਤੁਸੀਂ ਆ ਕੇ ਬਹਿ ਕੇ ਦੇਖਿਓ, ਮਨ ਖੁਸ਼ ਹੋ ਜੂ, ਰੂਹ ਖੁਸ਼ ਹੋ ਜੂ, ਕਹਿਣ ਦਾ ਮਤਲਬ ਤੁਹਾਡਾ। ਤੇ ਬਾਕੀ ਜੈਰਾਜ ਦੇ ਬੱਚੇ ਬਹੁਤ ਚੰਗੇ ਆ ਗਏ ਜੀ। 41,000 ਜੈਰਾਜ ਦੀ ਫੀਸ ਆ, ਤਾਂ ਤੁਹਾਨੂੰ ਉਹ ਮੰਨ ਲਓ ਇੱਕ ਹਿਸਾਬ ਦੀ ਤੁਹਾਡਾ 41,000 ਉਹ ਬਚ ਜਾਣਾ ਤੇ 100% ਘੋੜੀ ਗੱਭਣ ਰਹਿ ਜਾਣੀ। ਜੇ ਖਾਲੀ ਰਹਿੰਦੀ ਆ ਤਾਂ ਫ੍ਰੀ ਫੇਰ ਭਰਾ ਕੇ ਦੇਵਾਂਗੇ। ਅੰਦਰ ਦੀ ਆਪਦੀ ਜਿਹੜੇ ਮਰਜ਼ੀ ਡਾਕਟਰ ਤੋਂ ਲਿਜਾਣ ਤੋਂ ਪਹਿਲਾਂ ਚੈੱਕ ਕਰਵਾ ਕੇ ਲਿਜਾ ਸਕਦੇ ਹੋ ਤੁਸੀਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਊ। ਤੇ ਮੇਟ ਹੋਈ ਦੀ ਤੁਹਾਨੂੰ ਫੋਟੋ ਵੀ ਮਿਲ ਜੂ, ਵੀਡੀਓ ਵੀ ਮਿਲ ਜੂ। ਤੇ ਬਾਕੀ ਜੇ 19 21 ਹੁੰਦੀ ਵੀ ਆ ਤਾਂ ਆਪਾਂ ਫ੍ਰੀ ਭਰਾ ਕੇ ਦੇਵਾਂਗੇ। ਤੇ ਲੈਂਥ ਲੁੰਥ ਵੀ ਚੰਗੀ ਆ, ਬੱਚਾ ਇਹਨੇ ਚੰਗਾ ਦੇ ਜਾਣਾ, ਕਿਉਂਕਿ ਸਾਰੀ ਜਿਹੜੀ ਬਰੀਡਿੰਗ ਵਾਸਤੇ ਆਪਾਂ ਨੂੰ ਬਰੀਕੀ ਚਾਹੀਦੀ ਹੈ, ਲੈਂਥ ਲੰਮੀ, ਗਰਦਨ ਸੁਨੱਖਾ, ਕੰਨ ਤੇ ਚੰਗਾ ਮਾਰਕਾ, ਉਹ ਸਾਰੀਆਂ ਚੀਜ਼ਾਂ ਇਹ 'ਚ ਮੌਜੂਦ ਨੇ। ਤੇ ਬਾਕੀ ਹੁਣ ਤੁਸੀਂ ਪਸੰਦ ਕਰਨੀ, ਜੇ ਤੁਹਾਡੇ ਪਸੰਦ ਹੋਈ ਘੋੜੀ, ਜੱਚਦੀ ਹੋਈ, ਤਾਂ ਥੱਲੇ ਚੱਲ ਪਏ ਨੰਬਰ ਜੀ, ਨੰਬਰਾਂ ਉੱਤੇ ਸੰਪਰਕ ਕਰ ਲਿਓ, 62391 54544, 98555 99017। ਜੇ ਕੋਈ ਡਿਟੇਲ ਰਹਿੰਦੀ ਹੋਈ ਆ ਨੰਬਰਾਂ ਤੇ ਪਤਾ ਲੈ ਲਿਓ। ਮਿਲਦੇ ਆ ਨਵੀਂ ਵੀਡੀਓ ਨੂੰ, ਧੰਨਵਾਦ।